Hello today Punjab weather ਅੱਜ ਦਾ ਮੌਸਮ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਜੀ। ਤਾਂ ਗੱਲਬਾਤ ਕਰਨ ਜਾ ਰਹੇ ਹਾਂ ਬਾਰਾਂ ਤੋਂ ਪੰਦਰਾਂ ਜਨਵਰੀ ਦੇ ਮੌਸਮ ਦੇ ਬਾਰੇ, ਜਾਣਾਂਗੇ ਕਿ ਇਹਨਾਂ ਦਿਨਾਂ ਦੇ ਦਰਮਿਆਨ ਮੌਸਮ ਕਿੱਦਾਂ ਦਾ ਰਹੇਗਾ। ਸੈਟੇਲਾਈਟ ਤਸਵੀਰਾਂ ਦੇਖੀਏ ਤਾਂ ਪਹਾੜੀ ਇਲਾਕਿਆਂ ਵਿੱਚ ਫਿਲਹਾਲ ਟਾਈਮ ਇੱਕ ਸਿਸਟਮ ਬਣਿਆ ਹੋਇਆ ਹੈ, ਜਿਸ ਦਾ ਪ੍ਰਭਾਵ ਆਪਾਂ ਨੂੰ ਪੰਜਾਬ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਇਹ ਸਿਸਟਮ ਕਾਰਨ ਹੀ ਅੱਜ ਪੰਜਾਬ ਵਿੱਚ ਬੱਦਲਵਾਈ ਦਾ ਮਾਹੌਲ ਤੇ ਧੁੰਦ ਵਰਗਾ ਮਾਹੌਲ ਜਿਹੜਾ ਬਣਿਆ ਹੋਇਆ, ਜਿਸ ਦੇ ਚੱਲਦੇ ਠੰਡ ਦਾ ਵੱਧ ਅਨੁਭਵ ਅੱਜ ਹੋਵੇਗਾ। ਧੁੱਪ ਨਿਕਲਣ ਦੀ ਸੰਭਾਵਨਾ ਘੱਟ ਹੀ ਅੱਜ ਬਣੀ ਹੋਈ ਹੈ। ਧੁੰਦ ਜਿਹੜੀ ਆ ਗਰਾਊਂਡ ਲੈਵਲ ਦੀ ਹੋਵੇਗੀ, ਜਿਵੇਂ ਕਿ ਪਿਛਲੇ ਦਿਨਾਂ ਵਾਂਗੂ ਹੀ ਧੁੰਦ ਜਿਹੜੀ ਆ ਸਾਫ਼ ਹੋ ਜਾਵੇਗੀ ਜਲਦ ਹੀ। ਕੁਝ ਇਲਾਕਿਆਂ ਵਿੱਚ ਧੁੰਦ ਜਿਹੜੀ ਆ ਭਾਰੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਆ। ਸ਼ੀਤ ਠੰਡੀਆਂ ਹਵਾਵਾਂ ਸਵੇਰ ਤੋਂ ਹੀ ਚੱਲਦੀਆਂ ਹੋਈਆਂ ਦੇਖਣ ਨੂੰ ਮਿਲਣਗੀਆਂ। ਅੱਜ ਹਵਾਵਾਂ ਜਿਹੜੀਆਂ ਨੇ ਥੋੜ੍ਹੀ ਜਿਹੀਆਂ ਗਤੀਮਾਨ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਦੁਪਹਿਰ ਸਮੇਂ ਤੋਂ ਬਾਅਦ ਹਵਾਵਾਂ ਦੀ ਗਤੀ ਜਿਹੜੀ ਹੈ ਕਾਫੀ ਇਲਾਕਿਆਂ ਦੇ ਵਿੱਚ ਘਟਣ ਦੀ ਸੰਭਾਵਨਾ ਬਣੀ ਹੋਈ ਹੈ। ਕੱਲ੍ਹ ਪਰਸੋਂ ਦੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਇਸੇ ਤਰ੍ਹਾਂ ਦਾ ਬਣਿਆ ਰਹੇਗਾ। ਸਵੇਰ ਸਮੇਂ ਬੱਦਲਵਾਈ, ਉੱਤਰ ਪੱਛਮੀ ਹਵਾਵਾਂ ਤੋਂ ਸ਼ੀਤ ਠੰਡੀਆਂ ਹਵਾਵਾਂ ਚੱਲਣਗੀਆਂ, ਮੱਧਮ ਧੁੱਪ ਨਿਕਲੇਗੀ। ਸ਼ੀਤ ਹਵਾਵਾਂ ਕਾਰਨ ਆਉਂਦੇ ਦਿਨਾਂ ਤੱਕ ਤਾਪਮਾਨ ਆਪਾਂ ਨੂੰ ਹੋਰ ਵੀ ਜਿਹੜਾ ਡਿੱਗਦਾ ਹੋਇਆ ਦੇਖਣ ਨੂੰ ਮਿਲ ਸਕਦਾ ਹੈ। ਕੱਲ੍ਹ ਬੱਦਲਵਾਈ ਆਪਾਂ ਨੂੰ ਜ਼ਿਆਦਾ ਪ੍ਰਭਾਵ ਨਹੀਂ ਦਿਖਾਵੇਗੀ, ਮੌਸਮ ਠੀਕ ਠਾਕ ਸਾਫ਼ ਬਣਿਆ ਰਹੇਗਾ। ਬੱਦਲਵਾਈ ਜਲਦ ਸਾਫ਼ ਹੋ ਜਾਵੇਗੀ, ਉਸ ਤੋਂ ਬਾਅਦ ਹਲਕੀ ਮੱਧਮ ਧੁੱਪ ਕੱਲ੍ਹ ਪਰਸੋਂ ਆਪਾਂ ਨੂੰ ਵਧੀਆ ਦੇਖਣ ਨੂੰ ਮਿਲੇਗੀ। ਲੋਹੜੀ ਤੱਕ ਮੌਸਮ ਜਿਹੜਾ ਥੋੜ੍ਹਾ ਮੋਟਾ ਸਾਫ਼ ਹੁੰਦਾ ਹੋਇਆ ਦੇਖਣ ਨੂੰ ਮਿਲੇਗਾ।